ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਹੈ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ। ਮਾਨਯੋਗ ਏਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦਾ।
ਸਰ, ਦੋਨੇ ਇੱਕੋ ਜਿਹੇ ਸੀ ਜਦੋਂ ਬਾਹਰ ਸੀ?
ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਹੈ।
ਦੋਨੇ ਪਿੰਡ ਇੱਕੋ ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਅੱਗੇ?
ਹਾਂ, ਇੱਕੋ ਪਿੰਡ ਦੇ। ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਸੀ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਤੋਂ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ। ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ। ਮਾਨਯੋਗ ਏਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦਾ।
ਸਰ, ਦੋਨੇ ਇੱਕੋ ਜਿਹੇ ਸੀ ਜਦੋਂ ਬਾਹਰ ਸੀ?
ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਹੈ।
ਦੋਨੇ ਪਿੰਡ ਇੱਕੋ ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਅੱਗੇ?
ਹਾਂ, ਇੱਕੋ ਪਿੰਡ ਦੇ। ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਸੀ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਤੋਂ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ।